ਰਾਤੀ ਜੀ ਉਹਨਾਂ ਨੇ ਯਾਰਾਂ ਦੋਸਤਾਂ ਨਾਲ ਰਲ ਕੇ ਦਾਰੂ ਬਾਹਰ ਹੀ, ਗਲੀ ਦੇ ਬਾਹਰ ਹੀ ਪੀਤੀ ਹੈ। ਬਾਅਦ ਚ ਪਹਿਲਾਂ ਵਿੱਚ ਕੈਪਸੂਲ ਪਾ ਕੇ ਉਹਨਾਂ ਨੇ ਦਿੱਤੀ। ਬਾਅਦ ਵਿੱਚ ਉਹ ਜਦੋਂ ਬੇਹੋਸ਼ ਹੋਣ ਲੱਗਿਆ, ਰੱਸਾ ਉਹਦੇ ਗਲੇ 'ਚ ਪਾਇਆ ਇਹਨਾਂ ਨੇ, ਉਹਦੇ ਨਾਲ ਘੋਟ ਕੇ ਇਹਨਾਂ ਨੇ ਸਿੱਟ ਦਿੱਤਾ। ਸਿੱਟ ਕੇ ਤੇ ਐਡਾ ਵੱਡਾ ਪੱਥਰ ਇਹਨਾਂ ਨੇ ਮੂੰਹ ਤੇ ਮਾਰ ਮਾਰ ਕੇ, ਮਾਰ ਮਾਰ ਕੇ, ਆਹ ਸਾਰਾ ਮੂੰਹ ਨਹੀਂ ਦੇਖਣ ਜੋਗਾ ਛੱਡਿਆ ਮੇਰੇ ਭਾਣਜੇ ਦਾ। ਵੀ ਸਾਡਾ ਨਾਂ ਨਾ ਲਈ ਜੇ ਤੂੰ ਫੜਿਆ ਗਿਆ ਤਾਂ, ਨਹੀਂ ਤਾਂ ਅਸੀਂ ਤੈਨੂੰ ਵੀ ਮਾਰ ਦਾਂਗੇ। ਜਦੋਂ ਇਹ 5 ਮਹੀਨੇ ਭੱਜਿਆ ਰਿਹਾ, ਜਦੋਂ ਇਹਦੇ ਹੱਥ ਆਇਆ ਪੁਲਿਸ ਵਾਲਿਆਂ ਦੇ, ਇਹਨੇ ਨਾਮ ਦੱਸਤੇ ਮੁੰਡਿਆਂ ਦੇ, ਬਸ ਉਹੀ ਉਹ ਖੁੰਦਕ ਖਾ ਗਏ। ਉਹ ਨਸ਼ਾ ਕੀਤਾ ਹੋਇਆ ਸੀ ਮੁੰਡਿਆਂ ਦਾ ਬਹੁਤ ਜ਼ਿਆਦਾ। ਚਾਰ ਪੰਜ ਬੰਦਿਆਂ ਨੇ ਰਲ ਕੇ ਮਾਰਿਆ। ਮੇਰਾ ਭਾਂਜਾ ਬਹੁਤ ਤਗੜਾ ਹੱਟਾ ਕੱਟਾ ਸੀ, ਉਹ ਤਾਂ ਤਿੰਨ ਬੰਦਿਆਂ ਨੂੰ ਉੱਦਾਂ ਹੀ ਮਾਰ ਦਿੰਦਾ ਸੀ।
ਬੀਤੇ ਦਿਨੀ ਇੱਕ ਲਾਸ਼, ਯਾਨੀ ਕਿ ਇੱਕ ਡੈੱਡ ਬੋਡੀ ਜਿਹੜੀ ਹੈ ਸਮਰਾਲਾ ਚੌਂਕ ਦੇ ਵਿੱਚ ਮਿਲਦੀ ਹੈ। ਸੋ ਪਰਿਵਾਰਿਕ ਮੈਂਬਰ ਜਿਹੜੇ ਨੇ ਸਾਡੇ ਨਾਲ ਮੌਜੂਦ ਹੈ। ਸਰ, ਦੱਸੋਗੇ ਕਿ ਕਿਸ ਤਰੀਕੇ ਨਾਲ ਉਹ ਡੈੱਡ ਬੋਡੀ ਮਿਲੀ ਹੈ, ਕੀ ਹਾਦਸਾ ਕੀ ਹੋਇਆ ਸੀਗਾ?
ਹਾਦਸਾ ਇਹਨੇ ਤੇ ਮੈਂ ਤਾਂ ਪਿੰਡੇ ਹੀ ਰਹਿਣਾ ਜੀ ਮੈਂ।
ਰਾਤੀ ਜੀ ਉਹਨਾਂ ਨੇ ਯਾਰਾਂ ਦੋਸਤਾਂ ਨਾਲ ਰਲ ਕੇ ਦਾਰੂ ਬਾਹਰ ਹੀ, ਗਲੀ ਦੇ ਬਾਹਰ ਹੀ ਪੀਤੀ ਹੈ। ਉਹਨਾਂ ਨੂੰ ਲਾਗ ਡਾਟ ਪਹਿਲਾਂ ਸੀਗੀ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਗੁੱਸਾ ਗਿਲਾ ਛੱਡ ਦਿੰਦੇ ਆ। ਬਾਅਦ ਚ ਪਹਿਲਾਂ ਵਿੱਚ ਕੈਪਸੂਲ ਪਾ ਕੇ ਉਹਨਾਂ ਨੇ ਦਿੱਤੀ। ਬਾਅਦ ਵਿੱਚ ਉਹ ਜਦੋਂ ਬੇਹੋਸ਼ ਹੋਣ ਲੱਗਿਆ, ਰੱਸਾ ਉਹਦੇ ਗਲੇ 'ਚ ਪਾਇਆ ਇਹਨਾਂ ਨੇ, ਜਿਹੜਾ ਉਹ ਡੱਬਿਆਂ ਨੂੰ ਬੰਨੀ ਦੇ ਚਿੱਟਾ ਰੱਸਾ ਜਿਹੜਾ ਹੁੰਦਾ ਆ ਪਲਾਸਟਿਕ ਦਾ ਉਹਦੇ ਨਾਲ ਘੋਟ ਕੇ ਇਹਨਾਂ ਨੇ ਸਿੱਟ ਦਿੱਤਾ।
ਜੀ,
ਸਿੱਟ ਕੇ ਤੇ ਐਡਾ ਵੱਡਾ ਪੱਥਰ ਇਹਨਾਂ ਨੇ ਮੂੰਹ ਤੇ ਮਾਰ ਮਾਰ ਕੇ, ਮਾਰ ਮਾਰ ਕੇ, ਆਹ ਸਾਰਾ ਮੂੰਹ ਨਹੀਂ ਦੇਖਣ ਜੋਗਾ ਛੱਡਿਆ ਮੇਰੇ ਭਾਣਜੇ ਦਾ।
ਕਿੰਨੀ ਉਮਰ ਕਿੰਨੀ ਸੀਗੀ?
28 ਸਾਲ ਦੀ ਸੀ।
ਉਮਰ 28 ਸਾਲ।
ਕਾਰਨ ਕੀ ਹੈ ਕਿ ਕਿਉਂ ਇੰਨੀ ਬੇਰਹਿਮੀ ਨਾਲ ਜਿਹੜਾ ਕਤਲ?
ਪਤਾ ਨਹੀਂ, 4 ਸਾਲ 5 ਸਾਲ ਦਾ ਕੋਈ ਕੇਸ ਚੱਲਦਾ ਸੀ ਇਹਨਾਂ ਦਾ।
ਹਾਂ, ਕਿਸ ਚੀਜ਼ ਦਾ ਕੇਸ ਚੱਲਦਾ ਸੀ?
ਇਹ ਵੀ ਲੜਾਈ ਦਾ ਕੇਸ ਸੀ ਇਹਨਾਂ ਦਾ ਸੀ।
ਚੱਲਦਾ ਸੀ।
ਤਾਂ ਇਹਨਾਂ ਨੇ ਕਿਹਾ ਸੀ ਕਿ ਉਹ ਜਿਨ੍ਹਾਂ ਨੇ ਇਹ ਫਿਰ ਜੇਲ੍ਹ ਚਲ ਗਿਆ ਸੀ। ਉਹ ਬੰਦਿਆਂ ਨੇ ਧਮਕੀਆਂ ਦਿੱਤੀਆਂ
ਸੀ ਵੀ ਸਾਡਾ ਨਾਂ ਨਾ ਲਈ ਜੇ ਤੂੰ ਫੜਿਆ ਗਿਆ ਤਾਂ, ਨਹੀਂ ਤਾਂ ਅਸੀਂ ਤੈਨੂੰ ਵੀ ਮਾਰ ਦਾਂਗੇ। ਜਦੋਂ ਇਹ 5 ਮਹੀਨੇ ਭੱਜਿਆ ਰਿਹਾ, ਜਦੋਂ ਇਹਦੇ ਹੱਥ ਆਇਆ ਪੁਲਿਸ ਵਾਲਿਆਂ ਦੇ, ਇਹਨੇ ਨਾਮ ਦੱਸਤੇ ਮੁੰਡਿਆਂ ਦੇ, ਬਸ ਉਹੀ ਉਹ ਖੁੰਦਕ ਖਾ ਗਏ।
ਇਹਨਾਂ ਨੇ ਧਮਕੀ, ਫਿਰ ਫੋਨ ਆਉਣ ਲੱਗ ਗਿਆ ਇਹਨਾਂ ਦੇ ਮੁੰਡੇ ਭਰਾ ਨੂੰ।
ਅੱਛਾ, ਮੈਰਿਡ ਸੀਗੇ ਉਹ ਭਾਜੀ ਕਿ
ਨਹੀਂ, ਮੈਰਿਡ ਨਹੀਂ ਸੀ, ਅਨਮੈਰਿਡ ਸੀ।
ਕਿੰਨੇ ਕ ਇਕੱਲਾ ਇਕੱਲਾ ਪੁੱਤ ਸੀਗੀ ਕਿ ਹੋਰ?
ਭਰਾ ਆ ਇਹ।
ਭਰਾ ਜੀ, ਸਭ ਤੋਂ ਵੱਡਾ।
ਸਭ ਤੋਂ ਵੱਡੇ ਆ।
ਸਭ ਤੋਂ ਵੱਡਾ। ਉਹ ਤੋਂ ਮਾਰ ਕੇ ਇਹਨਾਂ ਨੇ ਔਰਤ ਨੂੰ ਘੜੀਸ ਕੇ ਲੈ ਕੇ ਗਏ, ਘੜੀਸ ਘੜੀਸ ਕੇ ਉਹ ਤਾਂ ਆਪਣੇ ਤਾਜ ਦਿੱਲੀ ਰੋਡ ਤੇ ਟਰਾਂਸਪੋਰਟ ਨਗਰ ਹੈਗਾ, ਉੱਥੇ ਜਾ ਕੇ ਟਰੱਕ ਥੱਲੇ ਲਾਸ਼ ਪਾਤੀ।
ਪਾਤੀ ਇਹਨਾਂ ਨੇ।
ਤੇ ਤੁਸੀਂ ਦੱਸੋਗੇ ਤੁਹਾਨੂੰ ਕਿਹਦੇ ਤੇ ਸ਼ੱਕ ਆ? ਕੋਈ ਹੈਗਾ ਬੁਨਿਆਦੀ?
ਮੁੰਡੇ ਹੈਗੇ ਜੀ, ਉੱਥੇ ਹੀ ਆ, ਮਹੱਲੇ ਦੇ ਹੀ ਆ।
ਮਹੱਲੇ ਦੇ ਮੁੰਡੇ ਆ। ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਕਿ ਤੁਹਾਡੇ ਨਾਲ ਹੀ ਬਹਿ ਕੇ ਦਾਰੂ ਪੀਤੀ ਸੀਗੀ ਤੇ ਕਿਸ ਤਰੀਕੇ ਨਾਲ ਪਹੁੰਚੇ? ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨਾਲ?
ਅਸੀਂ ਫੋਨ ਕੀਤਾ, ਸੁੱਚ ਬੰਦ ਆ ਰਿਹਾ ਸੀ। ਮੇਰੀ ਭੈਣ ਨੇ ਮੈਨੂੰ ਫੋਨ ਕੀਤਾ, ਕਹਿੰਦੀ ਉਹਦਾ ਸੁੱਚ ਬੰਦ ਆ ਰਿਹਾ, ਮੇਰੇ ਕੋਲ ਨੰਬਰ ਹੈ ਨਹੀਂ, ਮੈਂ ਫੋਨ ਕਰੀ। ਮੈਂ ਫੋਨ ਕੀਤਾ ਕਿ ਮੈਂ ਕਿਹਾ ਦੀਦੀ ਸੁੱਚ ਬੰਦ ਆ ਰਿਹਾ ਉਹਦਾ।
ਬਾਅਦ ਵਿੱਚ ਬਸ ਏਦਾਂ ਹੀ ਲੱਭਦੇ ਵਿਚਾਰੀ, ਲੱਭਦੀ ਲੱਭਦੀ ਕਿੱਥੇ ਕਿੱਥੇ ਲੱਭਿਆ।
ਹੂੰ
ਮੋਟਰਸਾਈਕਲ ਵੀ ਉੱਥੇ ਖੜਾ ਕੇ, ਉਹਦੀਆਂ ਜੁੱਤੀਆਂ ਵੀ।
ਹੂੰ
ਜਲਾ ਫੁੱਟਪਾਟ ਹੁੰਦਾ ਆ ਏਦਾਂ, ਇਹਦੇ ਵਿੱਚ ਸਿਰ ਮਾਰ ਮਾਰ ਕੇ ਖੂਨ ਓਦਾਂ ਹੀ ਲੱਗਿਆ ਪਿਆ, ਉਹ ਸਿਰ ਵੀ ਏਦਾਂ ਹੀ ਮਾਰਿਆ ਉਹਦਾ।
ਹੂੰ
ਹਾਲੇ ਨਿਸ਼ਾਨ।
ਕਦੋਂ ਹੋਇਆ ਇਹ ਹਾਦਸਾ, ਕਦੋਂ ਵਾਪਰਿਆ?
ਇਹ 9 ਤਰੀਕ ਨੂੰ ਹੋਇਆ ਕਹਿੰਦੇ।
9 ਤਰੀਕ ਨੂੰ ਹੋਇਆ ਹੈ
ਹਾਂ, 11:30 ਵਜੇ ਦਾ ਟਾਈਮ ਹੈ, ਰਾਤ ਦੇ ਟਾਈਮ ਹੈ।
ਸਾਢੇ ਗਿਆਰਾਂ, ਰਾਤ ਦੇ ਸਾਢੇ ਕੁ ਗਿਆਰਾਂ ਵਜੇ, 11 ਵਜੇ।
ਹਾਂਜੀ।
ਤੇ ਕਦੋਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ?
ਸਾਰੇ ਪਾਸੇ ਚੱਲਦਾ ਪਿਆ ਆ, ਸਭ ਕੁਝ ਹੁੰਦਾ ਪਿਆ।
ਹਾਂ,
ਹੁਣ ਪਤਾ ਨਹੀਂ ਕਿਸ ਤਰ੍ਹਾਂ ਮਾਰਿਆ ਉਹਨਾਂ ਨੂੰ, ਕਿੱਦਾਂ ਨਹੀਂ ਮਾਰਿਆ ਹੁਣ।
ਤੇ ਦੱਸੋਗੇ ਕਿ ਨਾਮ ਕੀ ਸੀਗਾ ਉਹਨਾਂ ਭਾਜੀ?
ਹੁਣ ਪੜਦੇ ਨਹੀਂ ਪਏ ਉਹਨਾਂ ਨੂੰ ਬਸ। ਸਾਜਨ।
ਸਾਜਨ।
ਸਾਜਨ ਨਾਮ ਸੀਗਾ। ਕਿੱਧਰ ਦੇ ਰਹਿਣ ਵਾਲੇ ਹੋ ਤੁਸੀਂ?
ਢੋਲੇਵਾਲ ਦੇ।
ਟੋਲੇ ਵਾਲੇ ਦੇ ਹੋ। ਤੇ ਦੱਸੋਗੇ ਕਿ ਇੰਨੀ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਤੁਹਾਡੇ ਵੱਲੋਂ ਇਹ ਵੀ ਗੱਲ ਕਿ
ਹਾਂਜੀ। ਉਹਨਾਂ ਦੇ ਉਹ ਨਸ਼ਾ ਕੀਤਾ ਹੋਇਆ ਸੀ ਮੁੰਡਿਆਂ ਦਾ ਬਹੁਤ ਜ਼ਿਆਦਾ।
ਅੱਛਾ, ਤੇ ਸੰਸਕਾਰ ਹਜੇ ਤੱਕ ਕਿਉਂ ਨਹੀਂ ਕੀਤਾ?
ਅਜੇ ਨਹੀਂ ਕਰਨਾ ਸੰਸਕਾਰ
ਹਾਲੇ ਇਹਨਾਂ ਨੇ ਮੰਗਿਆ ਕਿ ਜਦ ਤੋਂ ਸਰਕਾਰ ਨਹੀਂ ਮਿਲ, ਜਦ ਤੋਂ ਬੰਦੇ ਨਾ ਫੜਨ ਇਹਨਾਂ ਨੂੰ।
ਫੜ, ਜਦ ਤੱਕ ਬੰਦੇ ਨਹੀਂ ਫੜ ਹੁੰਦੇ ਅਸੀਂ ਸੰਸਕਾਰ ਨਹੀਂ ਕਰਨਾ।
ਕਰਨਾ ਨਹੀਂ।
ਨਹੀਂ ਕਰਨਾ ਜਦੋਂ ਤੱਕ ਬੰਦੇ ਨਹੀਂ ਫੜ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕ ਬੰਦੇ ਆ, ਕੁਝ ਪਤਾ ਲੱਗਿਆ ਕਿੰਨੇ ਕ ਬੰਦੇ?
ਇਹ ਚਾਰ ਪੰਜ ਮੁੰਡੇ ਆ।
8-9 ਗਲਾਸੀਆਂ ਉੱਥੇ ਪਈਆਂ ਸੀ, ਹਾਂ, ਦਾਰੂ ਦੀਆਂ।
ਹਾਂ। ਹੂੰ
ਹਾਂਜੀ, ਚਾਰ ਪੰਜ ਬੰਦਿਆਂ ਨੇ ਰਲ ਕੇ ਮਾਰਿਆ।
ਇਹਨਾਂ 8-9 ਤੋਂ ਹੈਗੇ ਸੀ।
ਮੇਰਾ ਭਾਂਜਾ ਬਹੁਤ ਤਗੜਾ ਹੱਟਾ ਕੱਟਾ ਸੀ, ਉਹ ਤਾਂ ਤਿੰਨ ਬੰਦਿਆਂ ਨੂੰ ਓਦਾਂ ਹੀ ਮਾਰ ਦਿੰਦਾ ਸੀ।
ਹਾਂ, ਮਤਲਬ ਕਿਤੇ ਨਾ ਕਿਤੇ ਇੱਕ ਰੰਜਿਸ਼ ਕੱਢੀ ਗਈ ਹੈ ਬਹੁਤ ਪੁਰਾਣੀ।
ਹਾਂਜੀ ਹਾਂਜੀ, ਰੰਜਿਸ਼ ਕੜੇ, ਹਾਂ,
ਬਸ ਉਹਨਾਂ ਨੇ ਖੁੰਦਕ ਕੱਢ ਲਈ।
3-4 ਸਾਲ ਦੀ।